ਅੱਜ ਅਸੀਂ ਵਿਚਾਰਾ ਕਰਨ ਲਈ ਇਕੱਠੇ ਹੋਏ ਆ ਜੋ ਸਾਡੇ ਸਿੱਖ ਕੌਮ ਨਾਲ ਧੱਕਾ ਹੋਇਆ ਹੈ ਜੋ ਸਾਡੀ ਗੁਰਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਇਆ ਉਹਨਾਂ ਸੰਗ ਕੋ ਇਨਸਾਫ ਨਹੀਂ ਮਿਲਿਆ ਜੋ ਸਾਡੇ ਬੰਦੀ ਸਿੰਘ ਐਨੇ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ ਜਿਨਾਂ ਦੇ ਸਜ਼ਾਵਾਂ ਵੀ ਪੂਰੀਆਂ ਕਰ ਦਿੱਤੀਆਂ ਨੇ ਪਰ ਨਾਂ ਨੂੰ ਹਲੇ ਤੱਕ ਛੱਡਿਆ ਨਹੀਂ ਗਿਆ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਅੱਜ ਇਨਸਾਫ ਉਹਨਾਂ ਦੇ ਤਵੇ ਸਰਕਾਰ ਕੋਈ ਗੱਲ ਨਹੀਂ ਕਰਦੀ ਹੈ ਕੋਈ ਇਨਸਾਫ ਦੀ ਗੱਲ ਨਹੀਂ ਕਰਦੀ ਤੇ ਜੋ ਕਿਸਾਨਾਂ 'ਦਾ ਵੀਰਾਂ ਨਾਲ ਹੋ ਰਿਹਾ ਹੈ ਜੋ ਪੂਰੇ ਪੰਜਾਬ ਨਾਲ ਹੋ ਰਿਹਾ ਹੈ ਜੋ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ ਉਹ ਸਾਰੇ ਪੰਜਾਬ ਦੇ ਲੋਕਾਂ ਨਾਲ ਹੋ ਰਿਹਾ ਕਿਉਂਕਿ ਪੰਜਾਬ ਦਾ ਮੇਨ ਓਕਿਊਪੇਸ਼ਨ ਮੇਨ ਜਿਹੜਾ ਕੰਮ ਹੈ ਉਹ ਖੇਤੀ ਹੀ ਹੈ ਤੇ ਜਿਹੜੀ ਹੁਣ ਜੰਗ ਲੱਗੀ ਹੈ ਤੇ ਉਸ ਦਾ ਵੀ ਸਾਰਾ ਜਾ ਨੁਕਸਾਨ ਪੰਜਾਬ ਨੇ ਹੋਇਆ ਹੈ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਹੀ ਐਜ਼ ਅ ਬੈਟਲ ਫੀਲਡ ਯੂਸੀ ਤਿਆਰ ਆ ਜਿਸ ਦੇ ਅਸੀਂ ਬਿਲਕੁਲ ਖਿਲਾਫਾ ਜਾਣਦੇ ਬਿਲਕੁਲ ਖਿਲਾਫਾ ਕਿ ਜੰਗ ਹਮੇਸ਼ਾ ਡਿਸਟਰਕਸ਼ਨ ਹੀ ਲਿਆਉਂਦੀ ਹੈਗੀ ਹੈ ਇਹਨਾਂ ਕਰੀ ਕਿਸ ਦਾ ਚੰਗਾ ਨਹੀਂ ਹੋਇਆ ਤੇ ਤੇ ਅਸੀਂ ਹੁਣ ਚਾਹਦੇ ਆ ਕਿ ਜੰਗ ਨੂੰ ਮਤਲਬ ਜੰਗ ਦੀ ਬਜਾਏ ਹੋਰ ਤਰੀਕੇ ਵੀ ਆਗੇ ਨੇ ਮਤਲਬ ਜਿਹੜੀਆਂ ਜਿਹੜਾ ਛੱਪੀ ਬੰਦੇ ਜਿਹੜੇ ਕਸ਼ਮੀਰ ਚ ਮਾਰੇ ਗਏ ਨੇ ਉਹਦਾ ਪੂਰੇ ਹਿੰਦੁਸਤਾਨ ਨੂੰ ਦੁੱਖ ਕਰਦਾ ਮੈਨੂੰ ਵੀ ਬਹੁਤ ਦੁੱਖ ਹੈ ਤਰ ਇਰਾਦਾ ਮਤਲਬ ਆ ਨਹੀਂ ਹੈ ਕਿ ਚੰਗਨਾਨ ਉਹਦਾ ਕੋਈ ਰਾਹ ਕਿੱਥੇ ਜਾਵੇ ਉਹਦਾ ਰਾਹ ਅਸੀਂ ਗੱਲਬਾਤ ਨਾਲ ਵੀ ਕੱਢ ਸਕਦੇ ਹਾਂ ਇਸਟੈਡ ਆਫ ਕੀ ਹੈ ਕਿਉਂਕਿ ਜੰਮ ਦਾ ਸਾਰਾ ਨੁਕਸਾਨ ਆਮ ਆਮ ਜਨਤਾ ਨੂੰ ਹੀ ਹੁੰਦਾ ਪੰਜਾਬ ਦੇ ਆਮ ਲੋਕਾਂ ਨੂੰ ਹੀ ਨੁਕਸਾਨ ਹੋਇਆ ਹੈ ਅੱਜ ਅਸੀਂ ਵਿਚਾਰਾ ਕਰਨ ਲਈ ਇਕੱਠੇ ਹੋਏ ਹਾਂ ਜੋ ਸਾਡੇ ਸਿੱਖ ਕੌਮ ਨਾਲ ਧੱਕਾ ਹੋਇਆ ਹੈ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਤੇ ਬੇਇੱਜ਼ਤੀ ਹੋਇਆ ਉਹਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੋ ਸਾਡੇ ਬੰਦੀ ਸਿੰਘ ਐਨੇ ਸਾਲਾਂ ਤੋਂ ਜੇਲਾਂ ਵਿੱਚ ਬੰਦ ਨੇ ਜਿਹਨਾਂ ਦੇ ਸਜ਼ਾਵਾਂ ਵੀ ਪੂਰੀਆਂ ਕਰ ਦਿੱਤੀਆਂ ਨੇ ਪਰ ਉਹਨਾਂ ਨੂੰ ਹਲੇ ਤੱਕ ਛੱਡਿਆ ਨਹੀਂ ਗਿਆ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਅਜੇ ਇਨਸਾਫ ਉਹਨਾਂ ਦੇ ਤਵੇ ਸਰਕਾਰ ਕੋਈ ਗੱਲ ਨਹੀਂ ਕਰਦੀ ਹੈ ਉਹ ਇਨਸਾਫ ਦੀ ਗੱਲ ਨਹੀਂ ਕਰਦੀ ਹੈ ਤੇ ਜੋ ਕਿਸਾਨਾਂ ਵੀਰਾਂ ਨਾਲ ਹੋ ਰਿਹਾ ਹੈ ਜੋ ਪੂਰੇ ਪੰਜਾਬ ਨਾਲ ਹੋ ਰਿਹਾ ਹੈ ਜੋ ਕਿਸਾਨਾਂ ਦਾ ਧੱਕਾ ਹੋ ਰਿਹਾ ਹੈ ਉਹ ਸਾਰੇ ਪੰਜਾਬ ਦੇ ਲੋਕਾਂ ਦਾ ਧੱਕਾ ਹੋ ਰਿਹਾ ਕਿਉਂਕਿ ਪੰਜਾਬ ਦਾ ਮੇਨ ਓਕਿਪੇਸ਼ਨ ਮੇਨ ਜਿਹੜਾ ਕੰਮ ਹੈ ਉਹ ਖੇਤੀ ਹੀ ਹੈ ਤੇ ਜਿਹੜੀ ਹਮ ਜੰਗ ਲੱਗੀ ਹੈ ਤੇ ਉਸ ਦਾ ਵੀ ਸਾਡਾ ਜਾਣ ਨੁਕਸਾਨ ਪੰਜਾਬ ਨੇ ਹੋਇਆ ਹੈ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਹੀ ਐਸ ਅ ਬੈਟਲ ਫੀਲਡ ਯੂਜ਼ ਕੀਤਾ ਹੈ ਜਿਸ ਦੇ ਅਸੀਂ ਬਿਲਕੁਲ ਖਿਲਾਫਾ ਜਾਨਦੇ ਬਿਲਕੁਲ ਖਿਲਾਫਾ ਕਿ ਜੰਗ ਹਮੇਸ਼ਾ ਡਿਸਟਰਕਸ਼ਨ ਹੀ ਲਿਆਉਂਦੀ ਹੈਗੀ ਹੈ ਇਹਨਾਂ ਕਰੀ ਕਿਸ ਦਾ ਚੰਗਾ ਨਹੀਂ ਹੋਇਆ ਤੇ ਅਸੀਂ ਹੁਣ ਚਾਹਦੇ ਆ ਕਿ ਜੰਮ ਨੂੰ ਮਤਲਬ ਜੰਗ ਦੀ ਬਜਾਏ ਹੋਰ ਤਰੀਕੇ ਵੀ ਆਗੇ ਨੇ ਮਤਲਬ ਜਿਹੜੀਆਂ ਜਿਹੜਿਆ ਛੱਪੀ ਬੰਦੇ ਜਿਹੜੇ ਕਸ਼ਮੀਰ ਚ ਮਾਰੇ ਗਏ ਨੇ ਉਹਦਾ ਪੂਰੇ ਹਿੰਦੁਸਤਾਨ ਨੂੰ ਦੁੱਖ ਕਰਦਾ ਮੈਨੂੰ ਵੀ ਬਹੁਤ ਦੁੱਖ ਹੈ ਪਰ ਇਹਦਾ ਮਤਲਬ ਆ ਨਹੀਂ ਹੈ ਕਿ ਜੰਗ ਨਾਲ ਉਹਦਾ ਕੋਈ ਰਾਹ ਕਿੱਧਰ ਜਾ ਕੇ ਉਹਦਾ ਰਾਹ ਅਸੀਂ ਗੱਲਬਾਤ ਨਾਲ ਵੀ ਕੱਟ ਸਕਦੇ ਹਾਂ ਕਿ ਹਾਂ ਇਸਟੈਫ ਆਫ ਕੀ ਹੈ ਕਿਉਂਕਿ ਜੰਗ ਦਾ ਸਾਰਾ ਨੁਕਸਾਨ ਆਮ ਆਮ ਜਨਤਾ ਨੂੰ ਹੀ ਹੁੰਦਾ ਪੰਜਾਬ ਦੇ ਆਮ ਲੋਕਾਂ ਨੂੰ ਹੀ ਨੁਕਸਾਨ ਹੋਇਆ